ਨਾਲ ਮੰਤਰੀ ਸਾਹਿਬ ਜਿਹੜੇ ਹੈ ਉਹ ਖੁਦ ਬੱਸ ਸਟੈਂਡ ਕੁਰਾਲੀ ਤੇ ਪੁੱਜੇ ਹੋਏ ਨੇ ਅਤੇ ਉਹਨਾਂ ਸਵਾਰੀਆਂ ਦੇ ਨਾਲ ਵੀ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਜਿਹੜੇ ਸਵਾਰੀਆਂ ਨੂੰ ਕਾਫੀ ਦਿੱਕਤ ਆਉਂਦੀ ਸੀ। ਹੁਣ ਮੰਤਰੀ ਸਾਹਿਬ ਕੀ ਕਹਿ ਰਹੇ ਨੇ, ਉਹ ਵੀ ਗੱਲਬਾਤ ਸੁਣਾਉਂਦੇ।
ਡਿਪੂ ਦੀ ਗੱਡੀ ਆਈ ਪਰਲੀ ਸਾਈਡ, ਉਹਨੇ ਇੱਧਰ ਪਹਿਲਾਂ ਇੱਧਰ ਸੀ, ਲਾਈਟਾਂ ਤੋਂ ਉਹਨੇ ਪਰਲੀ ਸਾਈਡ ਕੀਤੀ ਆਈ, ਹੱਥ ਵੀ ਦਿੰਦੇ ਰਹੇ, ਉਹ ਬੰਦਾ ਇੱਥੋਂ ਲੈ ਕੇ ਲੰਘ ਗਿਆ। ਖਾਲੀ ਗੱਡੀ ਆ ਜੀ, ਜੇ ਭਰੀ ਹੁੰਦੀ ਫੇਰ ਆਪਾਂ ਮੰਨਦੇ ਆ।
ਤੁਸੀਂ ਨਾ ਪੱਕੇ ਇੱਥੇ ਰਹਿਣਾ ਵਾ, ਜੇ ਕੋਈ ਖਰਾਬੀ ਕਰੇ ਨਾ, ਉਹਦਾ ਨਾਂ ਕਰਕੇ ਤੇ ਉੱਤੇ ਕਾਰਵਾਈ ਕਰੋ ਜਿਹੜਾ ਨਹੀਂ ਰੋਕਦਾ ਬੱਸ।
ਭਾਜੀ ਅੰਮ੍ਰਿਤਸਰ ਗੱਡੀ ਆ ਡਿਪੂ ਦੇ, ਮੈਂ ਅੱਧੇ ਘੰਟੇ ਤੋਂ ਇੱਥੇ ਦੇਖ ਰਿਹਾ ਭਾਜੀ, ਉਧਰਲੀ ਸਾਈਡ ਤੋਂ ਲੈ ਗਿਆ ਖਾਲੀ ਗੱਡੀ।
ਠੀਕ ਆ।
ਰੋਕਦੇ ਨਹੀਂ, ਪੰਜਾਬ ਰੋਡਵੇਜ਼ ਵਾਲੇ ਰੋਕਦੇ ਨਹੀਂ ਹੈਗੇ ਬਾਈ।
ਅਸੀਂ ਇਹ ਵੀ ਨਹੀਂ ਕਹਿੰਦੇ ਕਿ ਉਰੇ ਬੱਸਾਂ ਰੋਕੋ, ਅਸੀਂ ਤਾਂ ਮੰਗ ਇਹ ਕਰਦੇ ਜਿੱਥੇ ਬੱਸ ਸਟੈਂਡ ਬਣਿਆ ਹੋਇਆ ਅੱਡੇ 'ਚ ਰੋਕੋ।
ਬਿਲਕੁਲ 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 ਬਿਲਕੁਲ।
ਕਿਉਂਕਿ ਹਾਂਜੀ ਬਿਲਕੁਲ ਬਿਲਕੁਲ ਸਰ, ਬਿਲਕੁਲ, ਕਿਉਂਕਿ ਸਰ ਸਾਨੂੰ ਵੀ ਸਮਝ ਹੈਗੀ ਕਿ ਉਰੇ ਲਾਈਟ ਹੁੰਦੀ ਹੈ, ਜੇ ਲਾਈਟ ਹੋ
ਇੰਸਪੈਕਟਰ ਸਾਹਿਬ ਵੀ ਪੱਕੇ ਤੈਨਾਤ ਕਰੇ ਵੇ ਉਰੇ, ਸਰ ਨੇ ਆਰਡਰ ਕਰਕੇ ਨਾ ਪੱਕੇ ਜੀ ਉੱਧਰ ਹੀ।
ਬਿਲਕੁਲ ਬਿਲਕੁਲ
ਗਈ, ਆਹ ਹਰੀ ਬੱਤੀ ਹੋ ਗਈ ਤਾਂ ਬੱਸ ਵਾਲੇ ਲੰਘਾਉਣੀ ਓ ਲੰਘਾਉਣੀ ਹੈ। ਅਸੀਂ ਇਹ ਕਹਿੰਦੇ ਕਿ ਹਰ ਇੱਕ ਬੱਸ ਆ ਕੇ ਬੱਸ ਸਟੈਂਡ ਤੇ ਰੁਕੇ, ਸ਼ਰਾਫਤ ਨਾਲ ਬੱਚੇ ਚੜ੍ਹਾਏ, ਸਵਾਰੀ ਜਿੰਨੀ ਹੈਗੀ ਚੜ੍ਹਾਏ, ਜਿੰਨੀ ਸਫੀਸ਼ੀਐਂਟ ਲੈ ਜਾ ਸਕਦਾ ਉਨੀ ਲੈ ਜਾਵੇ, ਬਾਕੀ ਆਪਣਾ ਚੱਲ।
ਬਿਲਕੁਲ। ਹੁਣ ਤੁਸੀਂ ਇਹੋ ਖਿਆਲ ਰੱਖਣਾ, ਇੱਕ ਇੱਥੇ ਪੱਕਾ ਖੜ ਜਾਓ ਤੇ ਇੱਕ ਜਣਾ ਉੱਧਰ ਖੜ ਜਾਓ। ਜਿਹੜੀ ਵੀ ਬੱਸ ਆਉਂਦੀ ਆ ਰੋਕੇ ਜਾਣ ਤੇ ਕੁੜੀਆਂ ਜਿਹੜੀਆਂ ਸਕੂਲ ਦੀਆਂ ਤੇ ਕਾਲਜ ਦੀਆਂ ਪਹਿਲਾਂ ਉਹਨਾਂ ਨੂੰ ਚੜਾਓ।
ਪਹਿਲ ਦੇ ਆਧਾਰ ਤੇ ਇਹਨਾਂ ਨੂੰ ਰੱਖਿਆ। ਠੀਕ ਹੈ ਸਰ।
ਦਿੱਕਤ ਦੱਸਾਂ ਕਦੋਂ ਤੱਕ ਆਉਂਦੀ ਆ? 8:30 ਵਜੇ ਤੱਕ, ਜਦੋਂ ਤੱਕ ਸਕੂਲ ਦੀ ਤੇ ਕਾਲਜ ਦੀ ਸਵਾਰੀ ਆ ਤਾਂ ਉਹ ਜਦੋਂ ਉਹ ਸਵਾਰੀ ਨਿਕਲ ਗਈ ਆਪੇ ਭੀੜ ਘਟ ਜਾਣੀ, ਮਗਰੋਂ ਸਾਰਾ ਰੂਟੀਨ 'ਚ ਤੁਰਿਆ ਜਾਣਾ।
8:30 ਤੋਂ।
ਇਹ ਮੈਨੇਜ ਕਰ ਲਿਆ ਕਰੋ, 7:30 ਤੋਂ ਲੈ ਕੇ 8:30 ਇੱਕ ਘੰਟਾ ਮੈਨੇਜ ਕਰ ਲਿਆ ਕਰੋ, ਠੀਕ ਹੈ ਨਾ?
ਠੀਕ ਹੈ ਸਰ।
ਤੇ ਤੁਸੀਂ ਪੱਕੇ ਇੱਥੇ ਖੜੋਣਾ।
ਮੇਰੀ ਰਿਹਾਇਸ਼ ਹੋ ਰਹੀ ਹੈ, ਆ ਜਾਇਆ ਕਰੂੰਗਾ ਸਰ, ਰੋਜ਼ ਆਪਣਾ ਘੰਟਾ ਲੱਗ ਜਾਏਗਾ।
ਠੀਕ ਆ। ਆ ਜਾ ਆ ਜਾ, ਉਤਰਿਆ, ਖੋਲ ਦੇ ਬਾਰੀ, ਖੋਲ ਦੇ, ਖੋਲ ਦੇ ਬਾਰੀ।
ਅਤੇ ਜ਼ਰੂਰ ਬੱਸ ਖਾਲੀ ਸੀਗੀ ਤੇ ਹੁਣ ਬਾਰੀ ਮੰਤਰੀ ਸਾਹਿਬ ਵੱਲੋਂ ਖੁਲਵਾਈ ਗਈ ਹੈ ਤੇ ਹੁਣ ਸਵਾਰੀਆਂ ਜਿਹੜੀਆਂ ਹੈ ਉਹ ਬੱਸ ਦੇ ਵਿੱਚ ਚੜ੍ਹਾਈਆਂ ਜਾ ਰਹੀਆਂ। ਕਈ ਜਿਹੜੀਆਂ ਰੋਡਵੇਜ਼ ਦੇ ਬੱਸਾਂ ਵਾਲੇ ਆ ਉਹ ਬਾਰੀਆਂ ਤੱਕ ਨਹੀਂ ਖੋਲ੍ਹਦੇ ਕਿਉਂਕਿ ਆਧਾਰ ਕਾਰਡ ਦੇ ਕਰਕੇ ਉਹਨਾਂ ਨੂੰ ਇੰਜ ਲੱਗਦਾ ਹੈ ਕਿ ਬੱਸ ਬਿਲਕੁਲ ਖਾਲੀ ਜਾਵੇਗੀ। ਤੇ ਅੱਜ ਮੰਤਰੀ ਸਾਹਿਬ ਜਿਹੜੇ ਹੈ ਇੱਥੇ ਪੁੱਜੇ ਹੋਏ ਨੇ ਤੇ ਬੱਸਾਂ ਦੇ ਵਿੱਚ ਸਵਾਰੀਆਂ ਨੂੰ ਵੀ ਚੜ੍ਹਾਇਆ ਜਾ ਰਿਹਾ ਹੈ ਅਤੇ ਤੁਹਾਨੂੰ ਤਸਵੀਰਾਂ ਜੋ ਹੈ ਕੁਰਾਲੀ ਦੀਆਂ ਦਿਖਾ ਰਿਹਾ ਹੈ ਤੇ ਜ਼ਰੂਰ ਮੰਤਰੀ ਸਾਹਿਬ ਕੰਡਕਟਰਾਂ ਦੇ ਨਾਲ ਵੀ ਮਿਲ ਰਹੇ ਆ।
ਇੱਕ ਗੱਲ ਤੇ ਸੁਣ ਲਓ, ਜਿਹੜੀਆਂ ਸਕੂਲ ਕਾਲਜ ਵਾਲੀਆਂ ਕੁੜੀਆਂ ਪਹਿਲਾਂ ਉਹਨਾਂ ਨੂੰ ਚੜਾਉਣਾ ਵਾ, ਬਾਕੀ ਭਾਵੇਂ ਅਗਲੀ ਬੱਸ ਤੇ ਆ ਜਾਣਗੇ, ਕਿਉਂਕਿ ਮੇਨ ਹੈ ਇਹਨਾਂ ਦਾ ਸਕੂਲ ਟਾਈਮ ਹੈ, ਕਾਲਜ ਟਾਈਮ ਆ।
ਹਾਂਜੀ ਹਾਂਜੀ। ਅੱਛਾ ਜੀ। ਸਕੂਲ ਕਾਲਜ ਵਾਲੇ, ਹਾਂਜੀ ਹਾਂਜੀ।
ਇਹਨਾਂ ਦਾ 8:30 ਤੋਂ ਬਾਅਦ ਮੁੜ ਕੇ ਆਪੇ ਰਸ਼ ਘਟ ਜਾਣਾ।
ਠੀਕ ਹੈ ਜੀ।
ਰਸ਼ ਜਿਹੜਾ ਵਾ ਉਹ 1 ਘੰਟਾ 7:30 ਤੋਂ 8:30 ਜਿਹੜਾ ਸਕੂਲ ਟਾਈਮ ਹੈ, ਇਹ ਖਿਆਲ ਰੱਖਿਆ ਕਰ ਪੱਕਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਉਹ ਦੇਖੋ ਜੀ, 190 ਸਵਾਰੀਆਂ ਹੋਣੀਆਂ ਜੀ।
ਨਹੀਂ ਨਹੀਂ, ਪਤਾ ਪਤਾ ਮੈਨੂੰ ਸਵਾਰੀਆਂ, ਮੈਂ ਨਾ ਕੁੜੀਆਂ ਬੱਸ ਚੜਾ ਕੇ ਖੜਨੀਆਂ ਜ਼ਰੂਰ।
ਨਾ ਕੋਈ ਗੱਲ ਨਹੀਂ ਸਰ, ਓਕੇ।
ਹਾਂ।
ਹਾਂਜੀ ਹਾਂਜੀ।